ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਤਜਹੁ ਸਿਆਨਪ ਸੁਰਿ ਜਨਹੁ ਸਿਮਰਹੁ ਹਰਿ ਹਰਿ ਰਾਇ। ਏਕ ਆਸ ਹਰ ਮਨ ਰਖੋ, ਨਾਨਕ ਦੁਖ ਪਰਮ ਭਉ ਜਾਏ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਆ ਰਹੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਚੌਦਵਾਂ ਸ਼ਲੋਕ ਹੈ, ਤਜੋ ਸਿਆਣਪ ਸੁਰ ਜਨਹੁ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ ਕਿ ਤੂੰ ਆਪਣੀ ਸਿਆਣਪ ਜਿਹੜੀ ਵੀ ਤੂੰ ਲਾਉਣਾ ਹੈ, ਉਹ ਆਪਣੀ ਸਿਆਣਪ ਛੱਡ ਦੇ। ਕਿਰਤਕਾਰ ਕਰਦਾ ਹੈ, ਦੁਨੀਆ ਦੇ ਰਸਤੇ 'ਤੇ ਚੱਲਦਾ ਹੈ, ਜਿੱਥੇ ਤੱਕ ਤੇਰੀ ਸਿਆਣਪ ਲੱਗਦੀ ਹੈ ਤੂੰ ਆਪਣੀ ਸਿਆਣਪ ਲਾਇਆ ਕਰ, ਪਰ ਜਿੱਥੇ ਧਾਰਮਿਕ ਰਸਤੇ 'ਤੇ, ਰੱਬ ਦੇ ਰਸਤੇ 'ਤੇ ਚੱਲਣਾ ਹੈ, ਤਾਂ ਉੱਥੇ ਤੇਰੀ ਸਿਆਣਪ ਕੰਮ ਨਹੀਂ ਕਰਦੀ। ਦੁਨੀਆ ਦੀ ਕਿਰਤਕਾਰ, ਦੁਨੀਆ ਦੇ ਰਸਤੇ 'ਤੇ ਕੁਝ ਹੱਦ ਤੱਕ ਤੇਰੀ ਸਿਆਣਪ ਹੈ। ਸਤਿਗੁਰੂ ਕਹਿੰਦੇ ਨੇ ਉਸ ਸਿਆਣਪ ਨੂੰ ਉਸ ਹੱਦ ਤੱਕ ਜ਼ਰੂਰ ਲੈ ਕੇ, ਹੱਦ ਤੋਂ ਵੀ ਅੱਗੇ ਲੈ ਕੇ ਜਾਇਆ ਕਰ। ਪਰ ਜਦੋਂ ਰੱਬ ਦੇ ਦਰ ਦੀ ਗੱਲ ਆਉਂਦੀ ਹੈ, ਸਤਿਗੁਰੂ ਤੋਂ ਸੁਰ ਜਨੋ, ਸੁਰ ਜਨੋ ਹੁੰਦਾ ਬੜੇ ਭੋਲੇ ਪੁਰਸ਼, ਬੜੇ ਚੰਗੇ ਪੁਰਸ਼, ਕਿ ਐ ਪਿਆਰੇ ਸਤਿਗੁਰੂ ਆਪਣੇ ਸੇਵਕ ਨੂੰ ਨਵਾਜਦੇ ਨੇ ਕਿ ਐ ਪਿਆਰੇ, ਐ ਭਲੇ ਪੁਰਸ਼, ਕਿ ਸਿਆਣਪ ਜਿਹੜੀ ਰੱਬ ਦੇ ਦਰ 'ਤੇ ਤੇਰੀ ਕੰਮ ਨਹੀਂ ਆਵੇਗੀ।
ਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ, ਸਹਿਸ ਸਿਆਣਪਾ ਲੱਖ ਹੋਵੈ ਤਿਕ ਨ ਚੱਲੈ ਨਾਲ। ਲੱਖਾਂ ਹੀ ਇਨਸਾਨ ਦੇ ਕੋਲ ਮਾਇਆ, ਲੱਖਾਂ ਹੀ ਰੁਤਬੇ, ਲੱਖਾਂ ਹੀ ਜੋ ਕੁਝ ਇਹਦੇ ਕੋਲ ਹੈ, ਪਰ ਉਹ ਰੱਬ ਦੇ ਦਰ 'ਤੇ ਰਤਾ ਭਰ ਵੀ ਕੰਮ ਨਹੀਂ ਆਉਂਦਾ। ਸਤਿਗੁਰੂ ਕਹਿੰਦੇ ਨੇ ਜੋ ਕੁਝ ਹੈ ਰੱਬ ਦੇ ਦਰ 'ਤੇ ਜਾਣ ਲੱਗੇ ਆ। ਭਗਤ ਕਬੀਰ ਜੀ ਕਹਿੰਦੇ ਕਿ ਜਦੋਂ ਰੱਬ ਦੇ ਦਰ 'ਤੇ ਜਾਣੇ ਤੂੰ ਇਕੱਲਾ ਜਾਈਂ ਰੱਬ ਦੇ ਦਰ 'ਤੇ, ਹੋ ਸਕਦਾ ਤੇਰੀ ਇਕੱਲੇ ਦੀ ਗੱਲ ਰੱਬ ਦੇ ਦਰ 'ਤੇ ਪ੍ਰਵਾਨ ਹੋ ਜਾਏ। ਜਦੋਂ ਤੇਰੀ ਮੈਂ ਜਾਂਦੀ ਹੈ, ਤੇਰੀ ਈਗੋ ਜਾਂਦੀ ਹੈ, ਤਾਂ ਉਦੋਂ ਉਹ ਬਖੇੜਾ ਖੜ੍ਹਾ ਕਰ ਦਿੰਦੇ ਆ। ਨੰਬਰ ਇੱਕ ਤਾਂ ਰੱਬ ਦੇ ਦਰ 'ਤੇ ਉਹ ਪ੍ਰਵਾਨ ਹੁੰਦਾ ਨਹੀਂ ਹੈ, ਰੱਬ ਦੇ ਨੇੜੇ ਜਾਂਦਾ ਨਹੀਂ ਹੈ, ਜਿਹਦੇ ਕੋਲ ਆਪਣੀ ਈਗੋ ਪਹਿਲਾਂ ਹੈ, ਰੁਤਬਿਆਂ ਦੀ, ਮਾਇਆ ਦੀ, ਹਰ ਇੱਕ ਜਿਹਦੇ ਇਹਦੇ ਕਰਕੇ ਸਤਿਗੁਰੂ ਵਾਰ-ਵਾਰ ਕਹਿੰਦੇ ਨੇ, ਹਉਮੈ ਨਾਵੈ ਨਾਲ ਵਿਰੋਧ ਹੈ, ਦੁਇ ਨਾ ਵਸੈ ਇਕ ਠਾਇ। ਅਤੇ ਬਦਕਿਸਮਤੀ ਇਨਸਾਨ ਦੀ ਇਹ ਹੁੰਦੀ ਹੈ, ਜਦੋਂ ਸਮਾਂ ਲੰਘ ਜਾਂਦਾ ਹੈ, ਸਮਾਂ ਲੰਘੇ ਤੋਂ ਬਾਅਦ ਇਹਦੇ ਸਭ ਕੁਝ ਯਾਦ ਆਉਂਦਾ ਕਿ ਮੈਂ ਆਹ ਵੀ ਕਰਨਾ ਸੀ, ਮੈਂ ਇੱਦਾਂ ਵੀ ਕਰਨਾ ਸੀ, ਧਾਰਮਿਕ ਰਸਤੇ 'ਤੇ ਚੱਲਣਾ ਸੀ, ਗੁਰੂ ਦੇ ਨਾਲ ਪ੍ਰੇਮ ਪਾਉਣਾ ਸੀ। ਤਾਂ ਇਸ ਨੂੰ ਭਾਈ ਗੁਰਦਾਸ ਜੀ ਨੇ ਬੜਾ ਸੋਹਣਾ ਬਿਆਨ ਕੀਤਾ। ਅੱਖਾਂ ਦੇ ਸਾਹਮਣੇ ਘਰ ਦੇ ਵਿੱਚ ਅੱਗ ਲੱਗ ਰਹੀ ਹੈ, ਸੜ ਕੇ ਸੁਆਹ ਹੋ ਗਿਆ, ਅਤੇ ਉਸ ਤੋਂ ਬਾਅਦ ਫਿਰ ਸੋਚਦਾ ਕਿ ਜੇ ਮੈਂ ਪਾਣੀ ਲੈ ਆਉਂਦਾ, ਪਾਣੀ ਦੇ ਨਾਲ ਅੱਗ ਬੁਝਾਈ ਜਾ ਸਕਦੀ ਸੀ। ਕੁਝ ਸਤਿਗੁਰੂ ਕਹਿੰਦੇ ਹੱਦ ਤੱਕ ਤਾਂ ਸੋਚਿਆ ਹੈ, ਪਰ ਭਾਈ ਗੁਰਦਾਸ ਜੀ ਕਹਿੰਦੇ ਨੇ ਜੈਸੇ ਘਰ ਲਾਗੈ ਆਗ ਜਾਗ ਕੂਆ ਖੋਦਿਓ। ਹੁਣ ਪਾਣੀ ਲੈਣ ਦੌੜੇ, ਅੱਗ ਲੱਗੀ ਹੈ, ਤਾਂ ਸਮਝ ਕੋਈ ਸਿਆਣਪ ਹੈ, ਅਤੇ ਘਰ ਦੇ ਵਿੱਚ ਅੱਗ ਲੱਗੀ ਆ, ਕੂਆ ਖੋਦਣ ਲੱਗ ਜੇ, ਮਤਲਬ ਖੂਹ ਖੋਦਣ ਲੱਗ ਜੇ, ਖੂਹ ਪੁੱਟਣ ਲੱਗ ਜੇ, ਇਹ ਤਾਂ ਕੋਈ ਸਿਆਣਪ ਨਹੀਂ ਹੈ। ਖੂਹ ਖੋ ਖੂਹ ਪੁੱਟੇਗਾ, ਖੂਹ ਪੁੱਟਣ ਦੇ ਲਈ ਕਿੰਨੇ ਕੁ ਦਿਨ ਲੱਗਣਗੇ? ਹੁਣ ਉਹਨਾਂ ਸਮਿਆਂ ਦੀ ਗੱਲ ਹੈ ਜਦੋਂ ਭਾਈ ਗੁਰਦਾਸ ਜੀਆਂ ਨੇ, ਇਹ ਪੰਜਮ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਦੀ ਗੱਲ ਹੈ, ਉਹਨਾਂ ਦੇ ਮਾਮਾ ਜੀ ਲੱਗਦੇ ਸਨ ਭਾਈ ਗੁਰਦਾਸ ਜੀ। ਹੁਣ ਉਹਨਾਂ ਦਾ ਇਹ ਸ਼ਬਦ ਹੈ, ਪਾਵਨ ਕਵਿਤ ਸਵਈਆ ਹੈ। ਤਾਂ ਘਰ ਦੇ ਵਿੱਚ ਅੱਗ ਲੱਗੀ ਹੈ ਅਤੇ ਇਨਸਾਨ ਦੀ ਸਿਆਣਪ ਇਹ ਹੈ ਕਿ ਇਹ ਪਾਣੀ ਵੱਲ ਨਹੀਂ ਦੌੜਦਾ, ਇਹ ਖੂਹ ਦੇ ਵੱਲ ਦੌੜਦਾ ਕਿ ਮੈਂ ਖੂਹ ਜਿਹੜਾ ਪੁੱਟਾਂ ਅਤੇ ਉਹਨੂੰ ਜਾ ਕੇ ਕਾਰਜ ਨਾ ਸਿੱਧ ਹੋਏ ਰੋਏ ਪਛਤਾਈਏ। ਸਾਰਾ ਸੜ ਕੇ ਸੁਆਹ ਹੋ ਗਿਆ, ਹੁਣ ਰੋਏ ਪਛਤਾਈਏ, ਰੋਏ ਦਾ ਕੋਈ ਫਾਇਦਾ ਨਹੀਂ ਹੈ। ਮਤਲਬ ਜਦੋਂ ਸਮਾਂ ਲੰਘ ਜਾਂਦਾ ਤਾਂ ਉਦੋਂ ਇਨਸਾਨ ਦੇ ਯਾਦ ਆਉਂਦਾ। ਦੂਸਰੀ ਐਗਜੈਂਪਲ ਭਾਈ ਸਾਹਿਬ ਕਹਿੰਦੇ ਨੇ, ਜੈਸੇ ਤੋਂ ਸੰਗਰਾਮ ਸਮੇਂ ਸ੍ਰੀ ਸੀਖਿਓ ਚਾਹੈ ਵੀਰ ਵਿਦਿਆ।
ਤਾਂ ਜਦੋਂ ਮੈਦਾਨੇ ਜੰਗ ਦੇ ਵਿੱਚ ਜਾਂਦਾ ਹੈ ਤੇ ਮੈਦਾਨੇ ਜੰਗ ਦੇ ਵਿੱਚ ਜਦੋਂ ਸਾਹਮਣਾ ਵਾਲੇ ਦੇ ਨਾਲ ਟਾਕਰਾ ਹੁੰਦਾ ਤਾਂ ਉਦੋਂ ਇਹਦੇ ਯਾਦ ਆਉਂਦਾ ਕਿ ਮੈਂ ਤਾਂ ਵੀਰ ਵਿੱਦਿਆ ਸਿੱਖੀ ਨਹੀਂ, ਤਾਂ ਮੈਂ ਸਿੱਖ ਕੇ ਆਉਣਾ, ਤੁਹਾਡੇ ਨਾਲ ਫਿਰ ਲੜਾਂਗਾ। ਤਾਂ ਇਹਦੇ ਕਰਕੇ ਅਨੱਥਾ ਉਦਮ ਜੈਤ ਪਦਵੀ ਨਾ ਪਾਈਐ। ਇਹਦੇ ਨਾਲ ਹੱਥ ਦੇ ਵਿੱਚ ਕੁਝ ਵੀ ਨਹੀਂ ਆਉਣ ਲੱਗਿਆ। ਜਿੱਤ ਦੀ ਤਾਂ ਬੜੀ ਦੂਰ ਦੀ ਗੱਲ ਹੈ, ਇਹਨੇ ਤਾਂ ਆਪਣਾ ਜਨਮ ਆਪਣੇ ਸਵਾਸ ਵੀ ਗਵਾ ਲੈਣੇ। ਮੈਦਾਨੇ ਜੰਗ ਦੇ ਵਿੱਚ ਫੇਰ ਆ ਕੇ ਕਹੇ ਮੈਂ ਸਿੱਖ ਕੇ ਆਉਣਾ, ਫਿਰ ਤੁਹਾਡੇ ਨਾਲ ਲੜਾਂਗਾ। ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਜਿਹੜਾ ਤੇਰਾ ਜਨਮ ਹੈ, ਸਮਾਂ ਲੰਘ ਜਾਂਦਾ ਤੇ ਉਹ ਤੋਂ ਬਾਅਦ ਜੈਸੇ ਮਾਇਆ ਧੰਦ ਅੰਧ ਆਵਤ ਬਿਹਾਏ ਜਾਏ। ਸਮਾਂ ਲੰਘਾ ਦਿੱਤਾ ਇਹਨੇ ਮਾਇਆ ਦੇ ਪਿੱਛੇ, ਸਮਾਂ ਲੰਘਾ ਦਿੱਤਾ ਇਹਨੇ ਆਪਣੀ ਈਗੋ ਦੇ ਨਾਲ, ਹੰਕਾਰ ਦੇ ਨਾਲ। ਅਤੇ ਜਦੋਂ ਸਮਾਂ ਲੰਘਿਆ, ਅੰਤ ਕਾਲ ਕੈਸੇ ਹਰ ਲਿਵ ਲਾਈਐ, ਅੰਤ ਕਾਲ ਰੱਬ ਦੇ ਨਾਲ ਕਿਵੇਂ ਲਿਵ ਲੱਗੇਗੀ। ਸਾਰੀ ਜ਼ਿੰਦਗੀ ਤੇਰੀ ਭੱਜ ਦੌੜੇ ਦੇ ਵਿੱਚ ਹੀ ਰਹੀ ਹੈ ਕਿ ਹਾਸਲ ਕਰਨ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਹਾਸਲ ਕਰਨਾ ਚਾਹੀਦਾ, ਪਰ ਇਤਨਾ ਨਹੀਂ ਕਿ ਰੱਬ ਦਾ ਦਰ ਨਾ ਦਿਸੇ, ਰੱਬ ਦਾ ਘਰ ਨਾ ਦਿਸੇ ਅਤੇ ਰੱਬ ਦੀਆਂ ਅਜਾਮਤਾਂ ਜਿਹੜੀਆਂ ਵਰਤੀਆਂ ਨੇ ਉਹ ਵੀ ਨਾ ਇਹਨੂੰ ਦਿਸਣ। ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਕੌਡੀ ਕੌਡੀ ਜੋਰ ਕੈ ਜੋਰੇ ਲੱਖ ਕਰੋਰ, ਚਲਤੀ ਵਾਰ ਨਾ ਕਛ ਲੈ ਮਿਲਿਓ ਲਈ ਲੰਗੋਟੀ ਤੋਰ। ਬਹੁਤ ਕੁਝ ਇਕੱਤਰ ਕੀਤਾ, ਬਹੁਤ ਕੁਝ ਇਕੱਠਾ ਕੀਤਾ। ਸਤਿਗੁਰੂ ਕਹਿੰਦੇ ਤੈਨੂੰ ਮੁਬਾਰਕ ਹੈ, ਪਰ ਇਤਨਾ ਕੁ ਇਕੱਠਾ ਇਹ ਵੀ ਕਰ ਲੈਣਾ ਸੀ ਕਿ ਰੱਬ ਦੇ ਦਰ 'ਤੇ ਜਿਹੜਾ ਤੇਰਾ ਪ੍ਰਵਾਨ ਹੋ ਜਾਂਦਾ। ਹਾਲਾਂਕਿ ਸਾਡੀ ਕਿਰਤ ਕਮਾਈ ਵੀ ਰੱਬ ਦੇ ਦਰ 'ਤੇ ਪ੍ਰਵਾਨ ਹੁੰਦੀ ਹੈ। ਸਾਡੀ ਜਿਹੜੀ ਜੋ ਦੁਨੀਆ 'ਤੇ ਅਸੀਂ ਕਰਦੇ ਹਾਂ ਨਾ, ਕਰਦੇ ਅਸੀਂ ਆਪਣੇ ਲਈ ਹਾਂ, ਉਹ ਵੀ ਪ੍ਰਵਾਨ ਹੁੰਦਾ ਸਾਡਾ, ਕਿਉਂਕਿ ਉਹਨੂੰ ਕਹਿੰਦੇ ਨੇ ਦਸਾਂ ਨਹੁੰ ਦੀ ਕਿਰਤ। ਦਸਾਂ ਨਹੁੰ ਦੀ ਕਿਰਤ ਦਰ 'ਤੇ ਪ੍ਰਵਾਨ ਹੁੰਦੀ ਹੈ, ਪਰ ਇਹਨੇ ਦਸਾਂ ਨਹੁੰ ਦੀ ਕਿਰਤ ਨਹੀਂ ਕੀਤੀ, ਇਹਨੇ ਤਾਂ ਆਪਣੇ ਹਿਸਾਬ ਦੇ ਨਾਲ ਸ਼ੋਰਟਕੱਟ ਦੇ ਵਿੱਚ ਚੱਲਿਆ। ਤਾਂ ਕਿਸੇ ਦਾ ਖੂਨ ਲੋਚਿਆ, ਕਿਸੇ ਦਾ ਹੱਕ ਮਾਰਿਆ, ਹੱਕ ਪਰਾਇਆ ਨਾਨਕ ਉਸ ਸੂਅਰ ਉਸ ਗਾਏ। ਬੜਾ ਇਹਨੇ ਹੱਕ ਮਾਰਿਆ, ਬੜਿਆਂ ਨੂੰ ਦੁੱਖ ਦਿੱਤਾ ਹੈ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭਉ ਜਾਏ। ਜਦੋਂ ਇੱਕ ਦੀ ਟੇਕ ਇੱਕ ਦਾ ਆਸਰਾ ਤੱਕੇਗਾ ਤਾਂ ਤੇਰੇ ਅੰਦਰ ਭਰਮ ਜਾਣਗੇ, ਤੇਰੇ ਅੰਦਰੋਂ ਦੁੱਖ ਜਾਣਗੇ। ਸਭ ਤੋਂ ਵੱਡਾ ਤਾਂ ਇਨਸਾਨ ਦਾ ਭਰਮ ਹੈ। ਜੋ ਇਹਨੂੰ ਦਿਸਦਾ ਤਾਂ ਸਭ ਕੁਝ ਇਹ ਉਹ ਪ੍ਰਵਾਨ ਕਰਦਾ, ਜੋ ਨਹੀਂ ਦਿਸ ਰਿਹਾ ਤਾਂ ਇਹ ਪ੍ਰਵਾਨ ਨਹੀਂ ਕਰਦਾ। ਸਤਿਗੁਰੂ ਕਹਿੰਦੇ ਨੇ ਪ੍ਰਵਾਨ ਕਰਨਾ, ਧਾਰਮਿਕ ਰਸਤੇ 'ਤੇ ਚੱਲਣਾ, ਜਿਹੜਾ ਨਹੀਂ ਦਿਸ ਰਿਹਾ ਪਹਿਲਾਂ ਉਹਨੂੰ ਪ੍ਰਵਾਨ ਕਰਨਾ ਪੈਂਦਾ।
ਅਤੇ ਜਿਹੜਾ ਤੈਨੂੰ ਦਿਸਦਾ ਪਿਆ, ਇਹ ਰੱਬ ਨੇ ਇੱਕ ਖੇਡ ਬਣਾਈ ਹੈ, ਇਹ ਹਰ ਇੱਕ ਚੀਜ਼ ਨਾਸਵੰਤ ਹੈ। ਸਮੇਂ ਦੇ ਨਾਲ ਇਹਨੇ ਘਟਦੇ ਜਾਣਾ ਹੈ, ਸਮੇਂ ਦੇ ਨਾਲ ਇਹਦਾ ਨਾਸ ਹੋ ਜਾਣਾ ਹੈ। ਜੋ ਉਪਜਿਓ ਸੋ ਬਿਨਸਹਿ ਪਰੋ ਆਜ ਕੈ ਕਾਲ। ਅੱਜ ਨਹੀਂ ਤਾਂ ਕੱਲ੍ਹ ਇਹਨੇ ਬਿਨਸ ਜਾਣਾ, ਇਹਨੇ ਨਾਸ ਹੋ ਜਾਣਾ। ਤਾਂ ਇਹ ਸਭ ਤੋਂ ਵੱਡਾ ਤੇਰਾ ਭਰਮ ਹੈ ਕਿ ਜੋ ਕੁਝ ਦੁਨੀਆ ਦੇ ਵਿੱਚ ਤੂੰ ਵੇਖਦਾ ਮੇਰਾ ਮੇਰਾ, ਇਹਨੇ ਇੱਕ ਨਾ ਇੱਕ ਦਿਨ ਤੇਰੇ ਸਰੀਰ ਨੇ ਵੀ ਘਟਣਾ, ਤੇਰੀਆਂ ਰੁਤਬਿਆਂ ਨੇ ਵੀ ਘਟਣਾ, ਤੇਰੀ ਮਾਇਆ ਨੇ ਵੀ ਘਟਣਾ, ਸਭ ਕੁਝ ਘਟ ਜਾਣਾ। ਹੋ ਸਕਦਾ ਨਾ ਘਟੇ, ਪਰ ਤੈਂ ਤਾਂ ਘਟਣਾ ਹੈ। ਤਾਂ ਜਦੋਂ ਘਟੇਗਾ, ਸਤਿਗੁਰੂ ਕਹਿੰਦੇ ਨੇ ਫਿਰ ਇਹ ਹਰ ਇੱਕ ਚੀਜ਼ ਇਹਦੇ ਲਈ ਦੁਖਦਾਈ ਬਣ ਜਾਏਗੀ। ਜਿਹੜੀ ਚੀਜ਼ ਇਹਨੇ ਸਾਰੀ ਜ਼ਿੰਦਗੀ ਬੜਾ ਮਿਹਨਤ ਕੀਤੀ, ਕਮਾਈ ਹੈ, ਧਨ ਦੌਲਤ ਕਮਾਈ ਹੈ, ਰੁਤਬੇ ਕਮਾਏ ਨੇ, ਬਾਅਦ ਦੇ ਵਿੱਚ ਹੋਈ ਇਹਦਾ ਚਿੰਤਾ ਦਾ, ਰੋਗਾਂ ਦਾ ਕਾਰਨ ਬਣ ਜਾਂਦੀ ਹੈ। ਕਿਉਂਕਿ ਸਮਾਂ ਆਉਂਦਾ, ਸਮੇਂ ਦੇ ਨਾਲ ਜਦੋਂ ਠੋਕਰ ਵੱਜਦੀ ਹੈ ਨਾ, ਉਦੋਂ ਪਤਾ ਲੱਗਦਾ ਕਿ ਅਸਲ ਦੇ ਵਿੱਚ ਮੈਂ ਅਸਲ ਜ਼ਿੰਦਗੀ ਦੇ ਵਿੱਚ ਖੱਟਿਆ ਕੁਝ ਨਹੀਂ। ਜੇ ਧਰਮ ਦੇ ਮੁਤਾਬਕ ਨਹੀਂ ਚੱਲਿਆ ਤਾਂ ਕੁਝ ਵੀ ਨਹੀਂ ਖੱਟਿਆ। ਜੇ ਕਿਸੇ ਜ਼ਰੂਰੀ ਨਹੀਂ ਕਿ ਇਸ ਧਰਮ ਨੂੰ ਮੰਨਣਾ, ਜਿਹੜੇ ਧਰਮ ਨੂੰ ਮੰਨਣਾ ਮੁਬਾਰਕ ਹੈ, ਸਾਰੇ ਧਰਮ ਸਤਿਕਾਰਯੋਗ ਨੇ। ਜਿਹੜਾ ਤੈਨੂੰ ਚੰਗਾ ਲੱਗਦਾ ਉਹ ਧਰਮ ਮੰਨ, ਪਰ ਮੰਨ ਸਹੀ, ਕਿਉਂਕਿ ਧਾਰਮਿਕ ਰਸਤੇ ਜਿਹੜੇ ਨੇ ਉਹ ਤੇਰੀ ਜ਼ਿੰਦਗੀ ਦਾ ਰਸਤਾ ਨੇ, ਰਸ਼ਨਾਉਣ ਉਹਨਾਂ ਦੇ ਅੰਦਰ, ਉਹਨਾਂ ਦੇ ਅੰਦਰ ਰੱਬ ਦੇ ਦਰ ਦਾ ਰਸਤਾ ਹੈ। ਦੱਸਦੇ ਨੇ ਕਿ ਭਾਈ ਇਸ ਰਸਤੇ 'ਤੇ ਚੱਲੇਗਾ, ਇੱਦਾਂ ਵਾਰੇ ਨਿਆਰੇ ਹੁੰਦੇ ਨੇ। ਕਿਉਂਕਿ ਜਿਹੜਾ ਕਮਾਈ ਧਾਰਮਿਕ ਰਸਤੇ 'ਤੇ ਹੈ, ਇਹ ਅੱਗੇ ਦੁਨੀਆ 'ਤੇ ਜਦੋਂ ਜਾਣਾ ਹੈ ਅੱਗੇ ਤਾਂ ਉੱਥੇ ਕੰਮ ਆਉਂਦੀ ਹੈ। ਜਿਹੜੀ ਤੂੰ ਕਮਾਈ ਕਰਦਾ ਪਿਆ, ਹੋ ਸਕਦਾ ਚੰਦ ਦਿਨਾਂ ਦੀ ਹੋਵੇ, ਕਿਉਂਕਿ ਮਾਇਆ ਕੀ ਜਿਹੜੀ ਸਿਫਤ ਹੈ ਨਾ, ਇਹ ਚਾਰ ਦਿਨਾਂ ਦੀ ਹੈ, ਜਾਂਦੇ ਬਿਲਮ ਨਾ ਹੋਵੇ। ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੇ ਬਿਲਮ ਨਾ ਹੋਏ। ਇਹ ਬਹੁਤਾ ਸਮਾਂ ਨਹੀਂ ਲਾਉਂਦੀ, ਆਉਂਦੇ ਸਮਾਂ ਨਹੀਂ ਲਾਉਂਦੀ ਅਤੇ ਜਾਂਦੇ ਸਮਾਂ ਨਹੀਂ ਲਾਉਂਦੀ। ਤੇ ਤੂੰ ਇਹ 'ਤੇ ਹੰਕਾਰ ਕਰੇ ਮਾਇਆ 'ਤੇ, ਆਪਣੇ ਰੁਤਬਿਆਂ 'ਤੇ, ਇਹ ਬਹੁਤਾ ਚਿਰ ਨਹੀਂ ਨੇ। ਤੇ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਜੋ ਕੁਝ ਰੱਬ ਨੇ ਤੈਨੂੰ ਦਿੱਤਾ ਹੈ, ਬਖਸ਼ਿਸ਼ ਕੀਤਾ ਹੈ, ਉਹਦੇ ਵਿੱਚ ਆਨੰਦ ਮਾਣਿਆ ਕਰ। ਤਾਂ ਜੋ ਕੁਝ ਰੱਬ ਨੇ ਦੇ ਦਿੱਤਾ ਇਹਦਾ ਨਾ ਆਪਣੀ ਆਦਤ ਬਣਾ, ਸੁਭਾਅ ਬਣਾ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨ ਸੁਣੀ ਬਹੁ ਰੋਲ ਕੁਚੋਲਾ। ਚੰਗੀ ਗੱਲ ਇਹ ਸੁਣਦਾ ਨਹੀਂ ਹੈ, ਕਿਉਂਕਿ ਜਦੋਂ ਰੁਤਬਿਆਂ ਦਾ, ਮਾਇਆ ਦਾ ਇਹਦੇ ਦਿਮਾਗ 'ਤੇ ਚੜ੍ਹਦਾ ਹੈ ਨਾ, ਈਗੋ ਬਣਦਾ ਹੈ, ਤਾਂ ਉਦੋਂ ਇਹ ਰੋਲ ਘਚੋਲਾ ਕਹਿੰਦੇ ਨੇ ਜਿਹੜੀ ਗੱਲ ਸਮਝ ਨਾ ਆਵੇ।
ਗੱਲ ਸੁਣ ਵੀ ਰਿਹਾ, ਸਮਝ ਦੇ ਵਿੱਚ ਨਹੀਂ ਆ ਰਹੀ, ਦੁਬਾਰਾ ਕਹਿਣਾ ਪੈਂਦਾ, ਦੁਬਾਰਾ ਵੀ ਸਮਝ ਨਹੀਂ ਆਉਂਦੀ, ਕਿਉਂਕਿ ਕਸੂਰ ਇਹਦਾ ਵੀ ਨਹੀਂ ਹੈ। ਇਹਨੇ ਆਪਣਾ ਜਿਹੜਾ ਰੂਹਾਨੀ ਮਨੁੱਖਾ ਜਨਮ ਹੈ, ਰੂਹਾਨੀ ਜਿਹੜੇ ਇਹਦੇ ਵਿਚਾਰ ਨੇ, ਰੂਹਾਨੀ ਰੱਬ ਨੇ ਜਿਹੜੀਆਂ ਇਹਨੂੰ ਕਰਮ ਦਿੱਤੇ ਨੇ, ਉਹ ਉਹਨਾਂ ਦੇ ਬਸ ਕਰ ਦਿੱਤੇ ਨੇ ਵਿਕਾਰਾਂ ਦੇ ਵਿੱਚੋਂ। ਇਹਦਾ ਬਸ ਨਹੀਂ ਚੱਲਦਾ, ਕਿਉਂਕਿ ਇੱਕ ਵਾਰ ਇਨਸਾਨ ਗਲਤ ਰਸਤੇ 'ਤੇ ਚੱਲ ਪਿਆ ਤਾਂ ਉਹਦਾ ਵਾਪਸ ਪਰਤਣਾ ਅੱਜ ਦੇ ਸਮੇਂ ਦੇ ਵਿੱਚ ਬੜਾ ਮੁਸ਼ਕਲ ਹੈ। ਰੱਬ ਦੇ ਦਰ 'ਤੇ ਸੰਗਤ ਜੀ, ਰੱਬ ਦੇ ਮਿਲਣ ਦੇ, ਰੱਬ ਦੇ ਨਾਲ ਗੱਲਾਂ ਬਾਤਾਂ ਕਰਨ ਦੇ ਦੁਆਰੇ ਬਣੇ ਹੋਏ ਨੇ, ਟਿਕਾਣੇ ਬਣੇ ਹੋਏ ਨੇ, ਧਾਰਮਿਕ ਅਸਥਾਨ ਬਣੇ ਹੋਏ ਨੇ ਕਿ ਰੱਬ ਦੇ ਦੁਆਰੇ 'ਤੇ ਜੁੜੇ। ਅੱਜ ਤੋਂ ਨਹੀਂ, ਜਦੋਂ ਤੋਂ ਰੱਬ ਨੇ ਦੁਨੀਆ ਬਣਾਈ ਹੈ, ਪੀਰ ਪੈਗੰਬਰ ਦੁਨੀਆ 'ਤੇ ਆਏ ਤਾਂ ਉਹਨਾਂ ਨੇ ਧਰਮਸ਼ਾਲਾ ਬਣਾਈਆਂ। ਧਰਮਸ਼ਾਲਾ ਤੋਂ ਬਾਅਦ ਫਿਰ ਦੁਨੀਆ ਦਾ ਇਕੱਠ ਹੁੰਦਾ ਗਿਆ, ਤਾਂ ਉਹ ਫਿਰ ਕਿਸੇ ਨੇ ਮੰਦਰ ਬਣਾਇਆ, ਕਿਸੇ ਨੇ ਮਸੀਤ ਬਣਾਈ, ਸਾਨੂੰ ਬਖਸ਼ਿਸ਼ ਹੋਈ, ਅਸੀਂ ਗੁਰੂ ਦੁਆਰੇ ਬਣਾਏ ਨੇ ਕਿ ਇੱਥੇ ਬਹਿ ਕੇ ਭਾਈ ਰੱਬ ਦੀ ਬੰਦਗੀ ਹੋਵੇ, ਰੱਬ ਦੇ ਦਰ ਦਾ ਪਿਆਰ ਹੋਵੇ। ਤਾਂ ਹੈਰਾਨਗੀ ਦੀ ਗੱਲ ਹੈ, ਜੋ ਚੀਜ਼ ਪਹਿਲਾਂ ਪਹਿਲਾਂ ਬਣੀ ਹੈ ਤਾਂ ਉਹਦੇ ਵਿੱਚ ਤੁਹਾਨੂੰ ਇਕੱਠ ਘੱਟ ਮਿਲੇਗਾ, ਅਤੇ ਜਿਹੜਾ ਨਰਕ ਹੈ ਨਾ, ਨਰਕ ਜਿਹਨੇ ਇਨਸਾਨ ਨੇ ਕਮਾਇਆ ਹੋਇਆ, ਅਤੇ ਉਹਨਾਂ ਦੀ ਗਿਣਤੀ ਅੱਜ ਬਹੁਤ ਵੱਧਦੀ ਜਾ ਰਹੀ ਹੈ। ਮੰਨ ਲਓ ਜਿਹੜੀ ਚੀਜ਼ ਤਾਂ ਸ਼ੁਰੂ ਤੋਂ ਰੱਬ ਦੇ ਹੱਥ ਦੇ ਵਿੱਚ ਹੈ ਕਿ ਭਾਈ ਤੇਰੇ ਸਵਾਸ, ਤੇਰੀ ਜ਼ਿੰਦਗੀ ਉਸ ਪਰਮਾਤਮਾ ਦੇ ਹੱਥ ਦੇ ਵਿੱਚ ਨੇ, ਚੰਦ ਸਵਾਸ ਨੇ ਤੇਰੇ ਜਿਹੜੇ ਤੂੰ ਮਾਣ ਸਕਦਾ, ਤੂੰ ਮਾਣ ਲੈ, ਆਨੰਦ ਦੇ ਵਿੱਚ ਮਾਣ ਲੈ, ਦੁੱਖਾਂ ਦੇ ਵਿੱਚ ਮਾਣ ਲੈ, ਰੱਬ ਦੀ ਰਜ਼ਾ ਦੇ ਵਿੱਚ ਮਾਣ ਲੈ, ਭਾਵੇਂ ਰੱਬ ਦੀ ਰਜ਼ਾ ਤੋਂ ਬਾਹਰ ਮਾਣ ਲੈ, ਉਸ ਚੰਦ ਸਵਾਸ ਤੇਰੇ ਨੇ। ਤਾਂ ਸਤਿਗੁਰੂ ਕਹਿੰਦੇ ਨੇ ਕਿ ਇਹ ਇਨਸਾਨ ਜਿਹੜਾ ਹੈ ਰੱਬ ਦੀ ਰਜ਼ਾ ਤੋਂ ਬਾਹਰ ਚੱਲਦਾ ਹੋਇਆ, ਮੰਨ ਲਓ ਇੱਦਾਂ ਦੀ ਫਿਰ ਆਦਤ ਪੈ ਜਾਂਦੀ ਹੈ, ਤਾਂ ਫਿਰ ਇਹਨੂੰ ਸੰਗਲਾਂ ਦੇ ਨਾਲ ਨੂੜਿਆ ਜਾਂਦਾ ਹੈ, ਸੰਗਲਾਂ ਦੇ ਨਾਲ ਬੰਨ੍ਹਿਆ ਜਾਂਦਾ ਹੈ, ਆਦਤ ਮਾੜੀ ਬਣ ਜਾਂਦੀ ਹੈ ਨਾ, ਦਿਮਾਗ 'ਤੇ ਇਤਨੀ ਹਾਵੀ ਹੋ ਜਾਂਦੀ ਹੈ, ਭਾਵੇਂ ਕੋਈ ਨਸ਼ਾ ਹੈ, ਭਾਵੇਂ ਕਿਸੇ ਵਿਕਾਰ ਨੇ ਇਹਦੇ ਕੋਲ। ਅਤੇ ਹੈਰਾਨਗੀ ਦੀ ਗੱਲ, ਜਦੋਂ ਤੋਂ ਰੱਬ ਬਣੇ ਹੈ, ਜਦੋਂ ਤੋਂ ਦੁਨੀਆ ਰੱਬ ਨੇ ਬਣਾਈ ਹੈ, ਧਾਰਮਿਕ ਟਿਕਾਣੇ ਬਣੇ ਨੇ, ਅੱਜ ਤੱਕ ਕਿਸੇ ਦੇ ਦਿਮਾਗ 'ਤੇ ਇਹਨੇ ਅਸਰ ਨਹੀਂ ਕੀਤਾ ਹੋਣਾ ਧਾਰਮਿਕ ਟਿਕਾਣੇ ਨੇ। ਤਾਂ ਵਿਕਾਰਾਂ ਦਾ ਬੜਾ ਅਸਰ ਹੋ ਗਿਆ। ਤਾਂ ਇਹਦੇ ਕਰਕੇ ਸਤਿਗੁਰੂ ਵਾਰ-ਵਾਰ ਕਹਿੰਦੇ ਨੇ ਪਛਤਾਉਣਾ ਪਵੇਗਾ, ਤੇਰੇ ਹੱਥ ਦੇ ਵਿੱਚ ਕੁਝ ਨਹੀਂ, ਇੱਕ ਤੇਰਾ ਭਰਮ ਹੈ। ਅਤੇ ਭਰਮ ਜਦੋਂ ਟੁੱਟੇਗਾ ਨਾ ਤਾਂ ਇੱਕ ਸੁਪਨੇ ਦੀ ਨਿਆਈ ਹੁੰਦਾ ਭਰਮ। ਜਿਤਨਾ ਚਿਰ ਤੈਨੂੰ ਨੀਂਦਰ ਆ ਰਹੀ ਹੈ, ਸੁੱਤਾ ਪਿਆ ਹੈ, ਸੁਪਨਾ ਹੈ, ਤਾਂ ਜਦੋਂ ਹੀ ਸੁਪਨਾ ਟੁੱਟਿਆ ਤਾਂ ਉਹੀ ਉਹ ਜਿਸ ਟਿਕਾਣੇ 'ਤੇ ਸੀ ਉਸ ਟਿਕਾਣੇ 'ਤੇ ਤੂੰ ਫਿਰ ਹੋਵੇਂਗਾ। ਇਹ ਮਾਇਆ ਦਾ ਝਾਂਸਾ ਅਤੇ ਇਹ ਰੁਤਬਿਆਂ ਦਾ ਝਾਂਸਾ ਇੱਕ ਸੁਪਨੇ ਦੀ ਨਿਆਈ ਨੇ।
ਇਹ ਜਿਹੜੀ ਜ਼ਿੰਦਗੀ ਹੈ ਤੇਰੀ ਇੱਕ ਸੁਪਨੇ ਦੀ ਨਿਆਈ ਹੈ। ਰੱਬ ਦਾ ਕੀ ਪਤਾ ਕਦੋਂ ਸੱਦਾ ਆ ਜੇ। ਰਾਤ ਆਉਣੀ ਹੈ, ਅਸੀਂ ਸੋਵਾਂਗੇ, ਸੁਪਨਾ ਆਵੇ ਨਾ ਆਵੇ ਵੱਖਰੀ ਗੱਲ ਹੈ, ਪਰ ਸਾਡਾ ਜਿਹੜਾ ਸੁਪਨਾ ਚੱਲਦਾ ਜਾਗਦਿਆਂ ਦਾ ਚੱਲਦਾ ਅਤੇ ਸੁੱਤਿਆਂ ਦਾ ਚੱਲਦਾ, ਬੈਠੇ ਉੱਠੇ ਖਾਂਦੇ ਪੀਂਦਿਆਂ ਦਾ ਚੱਲਦਾ ਸਾਡਾ। ਰੱਬ ਦੇ ਦਰ ਤੋਂ ਪਤਾ ਨਹੀਂ ਕਦਾ ਸੱਦਾ ਆ ਜੇ, ਕਦੋਂ ਦੁਨੀਆ ਨੂੰ ਅਲਵਿਦਾ ਕਹਿਣਾ ਪੈ ਜੇ। ਇਹ ਤਾਂ ਸਾਡਾ ਤਾਂ ਚੱਲਦਾ ਨਾ, ਇਹ ਤਾਂ ਮੰਨ ਸਕਦੇ ਹਾਂ ਕਿ ਇਹ ਸਾਡੀ ਜ਼ਿੰਦਗੀ ਇਹ ਸੁਪਨੇ ਦੀ ਨਿਆਈ ਹੈ। ਇਹ ਸਭ ਤੋਂ ਵੱਡਾ ਸਾਡਾ ਭਰਮ ਜਿਹੜਾ ਸੀ ਦੁਨੀਆ ਦੇ ਵਿੱਚ ਪਾਲ ਲਿਆ ਨਾ। ਸਤਿਗੁਰੂ ਕਹਿੰਦੇ ਨੇ ਮੇਰੀ ਮੇਰੀ ਕਰਤੇ ਜਨਮ ਗਇਓ, ਜਿਹੜਾ ਆ ਵੀ ਮੇਰਾ ਆ ਵੀ ਮੇਰਾ, ਇਹ ਸਭ ਤੋਂ ਵੱਡਾ ਇਨਸਾਨ ਦਾ ਭਰਮ ਹੈ ਜਿਹੜਾ ਇਨਸਾਨ ਨੂੰ ਰਸਾਤਲ ਦੇ ਕੰਢੇ 'ਤੇ ਖੜ੍ਹਾ ਕਰ ਦਿੰਦਾ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਪਾਉ ਜਾਏ। ਇੱਕ ਤੇ ਟੇਕ ਰੱਖ, ਤੇਰਾ ਦੁੱਖ ਵੀ ਜਾਵੇਗਾ, ਤੇਰਾ ਭਰਮ ਵੀ ਜਾਵੇਗਾ ਅਤੇ ਗੁਰੂ ਦਾ ਆਨੰਦ ਤੇਰੇ ਕੋਲ ਆਵੇਗਾ, ਗੁਰੂ ਦੀਆਂ ਖੁਸ਼ੀਆਂ ਤੇਰੇ ਕੋਲ ਆਉਣਗੀਆਂ। ਜਦੋਂ ਐਦਾਂ ਇਨਸਾਨ ਕਰਦਾ ਸੰਗਤ ਜੀ, ਲਾਜ਼ਮੀ ਹੈ ਫਿਰ ਗੁਰੂ ਉਹਨਾਂ ਨੂੰ ਆਪਣੀ ਗਲਵੱਕੜੀ ਦਿੰਦੇ ਨੇ। ਗਲਵੱਕੜੀ ਦੇ ਵਿੱਚ ਜਿਹੜਾ ਆਨੰਦ ਹੈ ਸਤਿਗੁਰਾਂ ਨੂੰ ਬਖਸ਼ਿਸ਼ ਕਰਨਾ, ਤਾਤੀ ਬਾਉ ਨਾ ਲਗਈ ਪਾਰ ਬ੍ਰਹਮ ਸ਼ਰਣਾਈ। ਫਿਰ ਇੱਥੇ ਭਰਮ ਨੇ ਕਿੱਥੇ ਆਉਣਾ, ਦੁੱਖ ਨੇ ਕਿੱਥੇ ਆਉਣਾ, ਇੱਥੇ ਤਾਂ ਆਨੰਦ ਹੀ ਆਨੰਦ ਹੈ, ਤੱਤੀ ਵਾ ਵੀ ਨਹੀਂ ਆਉਂਦੀ। ਪਰ ਉਹ ਹੈ ਗੁਰੂ ਦੀ ਮੁਬਾਰਕ ਗੋਦ ਦੇ ਵਿੱਚ ਬਹਿਣਾ। ਬਸ ਸਲੀਕਾ ਹੋਣਾ ਚਾਹੀਦਾ, ਤਰੀਕਾ ਹੋਣਾ ਚਾਹੀਦਾ ਸਾਨੂੰ ਗੁਰੂ ਦੀ ਮੁਬਾਰਕ। ਸਲੀਕਾ ਬਸ ਇੱਕੋ ਹੀ ਦੱਸਦੇ ਨੇ ਨਾ, ਉਹ ਹੈ ਕਿ ਸ਼ਰਧਾ ਦੇ ਨਾਲ, ਬੜੀ ਸ਼ਿੱਦਤ ਦੇ ਨਾਲ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਬਹਿ, ਉਹ ਵੀ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ। ਫਿਰ ਸਤਿਗੁਰੂ ਬਾਰੇ ਨਿਆਰੇ ਕਰਦੇ ਨੇ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।